ਵਿਦਵਾਨ ਸੱਜਣ ਬੈਠੇ ਹੋ ਜਿੰਨੀ ਕ ਮੇਰੀ ਮਤਬੁੱਦ ਮੈਂ ਪੜਿਆ ਬਈ ਓਨੀ ਦੇਰ ਤੱਕ ਸਾਡੀ ਕੌਮ ਦਾ ਜਥੇਦਾਰ ਬਦਲ ਨਹੀਂ ਸਕਦਾ ਜਿੰਨੀ ਦੇਰ ਤੱਕ ਉਹਨੂੰ ਜਾਂ ਕੋਈ ਸਰੀਰਕ ਕਸ਼ਟ ਨਾ ਆਵੇ ਜਾਂ ਉਹਦੀ ਮੌਤ ਨਹੀਂ ਹੁੰਦੀ ਦੂਜਾ ਜਥੇਦਾਰ ਤਾਂ ਲੱਗਦਾ 26 ਦਿਨ ਹੋਏ 26 ਦਿਨਾਂ ਚ ਤਿੰਨ ਜਥੇਦਾਰ ਬਦਲ ਗਏ ਆਖੋ ਸਤਿਰਾ 26 ਦਿਨਾਂ ਚ ਤਿੰਨ ਜਥੇਦਾਰ ਇੰਨੀ ਛੇਦੀ ਦਾ ਨਿਆਣੇ ਖਡਾਉਣੇ ਵਿੱਚੋਂ ਸੈੱਲ ਵੀ ਨਹੀਂ ਬਦਲਦੇ ਜਿੰਨੀ ਛੇਦੀ ਹੈ ਜਥੇਦਾਰ ਬਾ ਲੀ ਜਾਂਦੇ ਆ ਕੌਮ ਦਾ ਭਵਿੱਖ ਕੀ ਆ ਜੀ ਹੁਣ ਇੱਕ ਧੜਾ ਕਹਿੰਦਾ ਸੀ ਜਥੇਦਾਰ ਦੇ ਤਾਜ ਪੋਸ਼ੀ ਕਰਨੀ ਹੈ ਔਰ 10 ਤਰੀਕ ਨੂੰ ਕਰਨੀ ਹੈ ਦੂਜੇ ਧੜੇ ਨੇ ਬਿਆਨ ਦਿੱਤਾ ਵੀ ਤੁਸੀਂ ਕਰਕੇ ਦਿਖਾਓ ਅਸੀਂ ਹੂਨ ਨਹੀਂ ਦੇਣੀ ਤੇ ਮਸਲਾ ਕੀ ਬਣਿਆ ਜੀ ਰਾਤੀ 2:50 ਮਿੰਟ ਦੇ ਜੇ ਫੋਟੋਆਂ ਤੁਹਾਡੇ ਸਾਹਮਣੇ ਆਈਆਂ ਸੇਵ ਕਰਕੇ ਯੂਮ ਕਰਕੇ ਵੇਖਿਓ ਸਭਨ ਲਈ ਘੜੀ ਦੇ ਉੱਤੇ 2:50 ਮਿੰਟ ਹੋਇਆ ਤੜਕੇ ਦੇ ਜਥੇਦਾਰ ਕੁਲਦੀਪ ਸਿੰਘ ਜੀ ਗੜਗੜ ਉਹਨਾਂ ਦੇ ਤਾਜ ਪੋਛੀ ਹੋਣੀ ਸੀ ਤੇ 2:50 ਮਿੰਟ ਤੇ ਉਹਨਾਂ ਦੇ ਸਿਰ ਦੇ ਉੱਤੇ ਜਥੇਦਾਰੀ ਦੀ ਦਸਤਾਰ ਰੱਖ ਦਿੱਤੀ ਗਈ ਹੈ ਉੱਥੇ ਨਾ ਗੁਰੂ ਗ੍ਰੰਥ ਸਾਹਿਬ ਮਰਦਾ ਪ੍ਰਕਾਸ਼ ਨਾ ਉੱਥੇ ਗ੍ਰੰਥ ਤੇ ਨਾ ਉੱਥੇ ਪੰਥ ਇਹ ਕਿਹੜੀ ਤਾਜ ਪੋਚੀ ਹੋਈ ਦੀ ਚਲੋ ਕਰਾਉਣ ਵਾਲਿਆਂ ਨੇ ਕਰਾ ਲਈ ਜਿਨ੍ਹਾਂ ਨੇ ਕਰਾਉਣੀ ਉਹਨਾਂ ਨੇ ਕਰਾ ਲਈ ਤੇ ਜਿਹੜੇ ਸਾਡੇ ਵਾਤੇ ਸਿੰਘ ਸਹਿਬਾਨ ਬਣੇ ਐ ਕੁਲਦੀਪ ਸਿੰਘਾ ਜਿਨ੍ਹਾਂ ਨੇ ਸਾਨੂੰ ਸੇਧ ਦੇਣੀਆਂ ਕੌਮ ਨੂੰ ਤੇ ਉਹਨਾਂ ਨੇ ਉਸ ਵੇਲੇ ਇਹ ਨਹੀਂ ਕਿਹਾ ਵੀ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਹਜ਼ੂਰੀ ਤੋਂ ਬਗਾਲ ਇਹ ਦਸਤਾਰ ਲੈਣੀ ਹੋਈ ਨਹੀਂ ਤੇ ਜਿਹੜੇ ਜਥੇਦਾਰ ਨੇ ਇਹ ਮਰਿਆਦਾ ਦਾ ਖਿਆਲ ਨਹੀਂ ਰੱਖਿਆ ਤੇ ਉਹ ਸਾਡੀ ਕੌਮ ਨੂੰ ਮਰਿਆਦਾ ਸਮਝਾਵੇਗਾ ਤੂੰ ਸੇਤ ਦਵੇਗਾ ਔਰ ਇਹਨਾਂ ਦਿਨਾਂ ਦੇ ਵਿੱਚ ਹੀ ਰੇਡ ਕਰ ਕਿਉਂ ਪਾਇਆ ਮਸਲਾ ਸ਼੍ਰੀ ਕਾਲਤਾਖਰ ਸਾਹਿਬ ਵਾਲੇ ਜਥੇਦਾਰ ਦਾ ਸੀ ਪਰ ਇਹ ਮਸਲਾ ਸ਼੍ਰੀ ਕੇਸਵਰ ਸਾਹਿਬ ਤੱਕ ਕਿਉਂ ਗਿਆ ਕਿਉਂਕਿ ਹੋਲੇ ਮਹੱਲੇ ਦੇ ਦਿਨ ਨੇ ਕਿ ਸਿੱਖ ਕਿਤੇ ਚੰਗੇ ਤਰੀਕੇ ਦੇ ਨਾਲ ਹੋਲਾ ਮਹੱਲਾ ਨਾ ਕੱਟ ਲੈਣ ਹਰ ਗੱਲ ਦੇ ਵਿੱਚ ਕਿਤੇ ਨਾ ਕਿਤੇ ਲੜਕਾ ਪਾਉਣਾ ਤੇ ਪਾਉਣਾ ਹੀ ਹੈ ਹੁਣ ਐ ਨਾ ਕਹੋ ਕਿ ਮੈਂ ਕਾਲੀਆ ਦਾ ਬੁਰਦੀ ਮੈਂ ਖੁਦ ਕਾਲੀਆ ਹਾਂ ਪਰ ਜੋ ਸਭ ਤੁਸੀਂ ਸਾਡੇ ਨਾਲੋਂ ਸਿਆਣੇ ਜੇ ਸੁਣਿਓ ਧਿਆਨ ਦੇ ਨਾਲ ਮੈਂ ਉਹਨਾਂ ਨਾਲ ਹਮਤਿਆ ਅਕਾਲੀਆਂ ਦਾ ਜਿਨ੍ਹਾਂ ਨੇ ਮੌਰਾ ਚ ਗਾਂਗਾ ਖਾ ਕੇ ਅਕਾਲੀ ਦਲ ਖੜਾ ਕੀਤਾ ਔਰ ਇੱਕ ਗੱਲ ਪੱਕੀ ਹੈ ਜਿੰਨੀ ਦੇਰ ਤੱਕ ਸ਼੍ਰੋਮਣੀ ਅਕਾਲੀ ਦਲ ਦੀਆਂ ਸਟੇਜਾਂ ਦੇ ਉੱਤੇ ਢਾਡੀ ਗੱਜਦੇ ਰਹੇ ਕਵੀਸ਼ਰ ਗੱਜਦੇ ਰਹੇ ਬਾਪੂ ਜੋਗਾ ਸਿੰਘ ਜੋਗੀ ਵਰਗੇ ਦਾਸ ਗਲੋਰ ਵਰਗੇ ਨਾਰਾਇਣ ਸਿੰਘ ਚੰਦਰ ਵਰਗੇ ਅਮਰ ਸਿੰਘ ਸ਼ੌਂਕੀ ਵਰਗੇ ਕਲਵੰਤ ਸਿੰਘ ਬੀਏ ਵਰਗੇ ਗੁਰਮਖਸ ਸਿੰਘ ਬੁਲਟੋਏ ਮਰ ਗਏ ਜਿੰਨੀ ਦੇਰ ਤੱਕ ਅਕਾਲੀ ਦਲ ਦੀਆਂ ਸਟੇਜਾਂ ਦੇ ਉੱਤੇ ਇਹਨਾਂ ਦੀਆਂ ਰੈਲੀਆਂ ਦੇ ਉੱਤੇ ਢਾਡੀ ਕੱਜਦੇ ਰਹੇ ਇਹਨਾਂ ਦੀ ਹਵਾਵਾਂ වල ਨੂੰ ਕਿਸੇ ਨੇ ਨਹੀਂ ਦੇਖਿਆ ਤੇ ਜਿੱਦਣ ਦੀਆਂ ਇਹਨਾਂ ਨੇ ਕਬੱਡੀ ਦੇ ਮੈਚਾਂ ਵਿੱਚ ਬੰਬਿਓਂ ਲਿਆਣ ਕੇ ਐਕਟਰਨੀਆਂ ਨਚਾਉਣੀਆਂ ਸ਼ੁਰੂ ਕਰ ਦਿੱਤੀਆਂ ਨਾ ਆਪਣਾ ਕੁਝ ਰੱਖਿਆ ਤੇ ਨਾ ਸਾਡਾ ਕੁਝ ਰਹਿਣ ਦਿੱਤਾ ਵਾ ਵਾ ਨਾ ਆਪਣਾ ਕੁਝ ਰੱਖਿਆ ਤੇ ਨਾ ਸਾਡਾ ਕੁਝ ਰਹਿਣ ਦਿੱਤਾ ਹੁਣ ਕਿਹੜੇ ਪੰਥ ਦੀਆਂ ਬਾਤਾਂ ਪਾਈਏ ਵੀ ਅਸੀਂ ਜੋ ਸਾਦ 10 ਦਿਨ ਪਹਿਲਾਂ ਮੇਰੀ ਇੱਕ ਵੀਡੀਓ ਬਾਹਰ ਹੋਈ ਇਹਨਾਂ ਜਥੇਦਾਰਾਂ ਦੇ ਤੌਰ ਤੇ ਤੇ ਜਿਹੜੇ ਬਾਦਲਾਂ ਦੇ ਹਮੈਤੀ ਸੀ ਉਹਨਾਂ ਫੂਲ ਬੜਾ ਕੀਤਾ ਜੀ ਤੁਸੀਂ ਕੀ ਵੇਖਿਆ ਤੁਸੀਂ ਕੀ ਕੀਤਾ ਤੁਸੀਂ ਕਿਉਂ ਬੋਲਿਆ ਉਹ ਮੈਂ ਕਹਾ ਰੱਬ ਦੇ ਬੰਦੇ ਅਸੀਂ ਵੀ ਇਕੱਲੇ ਆ ਫਿਰ ਕਹਿੰਦੇ ਜੀ ਇੱਕ ਪਰਿਵਾਰ ਦੇ ਉੱਤੇ ਉਂਗਲੀ ਕਿਉਂ ਚੁੱਕ ਲਓ ਅਸੀਂ ਤਾਂ ਉਦੋਂ ਹੀ ਕਹਿਤਾ ਸੀ ਜਿੱਦਣ ਇਹਨਾਂ ਦੇ ਗਲਾਂ ਦੇ ਵਿੱਚ ਫੱਟੇ ਪੁਹਾਏ ਜਥੇਦਾਰਾਂ ਨੇ ਆਪਾਂ ਤਾਂ ਉਦੋਂ ਹੀ ਪ੍ਰਚਾਰ ਕਰਤਾ ਵੀ ਜਿਹੜੇ ਅੱਜ ਬਾਥਰੂਮਾਂ ਦੇ ਵਿੱਚ ਬੌਕਰ ਮਾਰਦੇ ਆਂ ਸੇਵਾ ਕਰਦੇ ਆ ਇਹ ਬੌਕਰ ਤੁਹਾਡੇ ਮੌਰਾਂ 'ਚ ਪਾਣੇ 15 ਦਿਨ ਇਹਨਾਂ ਨੂੰ ਸੇਵਾ ਪੂਰੀ ਕਰ ਲੈਣਗੇ ਇਹ ਹੌਨਕੇ ਬਦਲੇ ਦੀ ਭਾਵਨਾ ਤੇ ਪਰ ਸਾਨੂੰ ਇਹਨਾਂ ਨੇ ਸੀ ਪਤਾ ਵੀ ਬਦਲੇ ਦੀ ਭਾਵਨਾ ਇਹਨਾਂ ਦੀ ਇੰਨੀ ਨੀਚ ਹਰਕਤ ਤੱਕ ਜਾਊਗੀ ਕਿ ਇਹ ਰਾਤ ਨੂੰ 2:30 ਵਜੇ ਵੀ ਸਾਡੇ ਜਥੇਦਾਰ ਬਦਲਾ ਦੇਣਗੇ ਕਿਹਨਿਸੀ ਜਾਣਦੇ ਅਸੀਂ ਕੌਮ ਕਿਹੜੇ ਮੋੜ ਤੇ ਆ ਨਾ ਮਰਨ ਨੂੰ ਜੀ ਕਰਦਾ ਨਾ ਜਿਉਣ ਨੂੰ ਜੀ ਕਰਦਾ ਕਰੀਏ ਤੇ ਕਿਹਦੀ ਬਾਤ ਪਾਈਏ ਜੀ ਐਤਕੀ ਬੜਾ ਜਿਹੜਾ ਗੁਰਪੁਰਬ ਆ ਰਿਹਾ ਦਸਵੇਂ ਪਾਤਸ਼ਾਹ ਦਾ ਉਹ 27 ਦਸੰਬਰ ਨੂੰ ਆ ਹੁਣ ਤੁਸੀਂ ਦੱਸੋ ਵੀ 27 ਦਸੰਬਰ ਨੂੰ ਸਹਿਬਜ਼ਾਦਾ ਦੀ ਸ਼ਹੀਦੀ ਦਾ ਰੋਣਾ ਰੋਵਾਂਗੇ ਕਿ ਪਟਨੇ ਦੀਆਂ ਬਾਤਾਂ ਪਾਵਾਂਗੇ ਸਾਡੇ ਕੋਲ ਤਾਂ ਇੱਕ ਤਰੀਕ ਨਹੀਂ ਹਲੇ ਤੱਕ ਕਲੀਅਰ ਹੋਸਿਆ ਹਰ ਗੱਲ ਦੇ ਉੱਤੇ ਪੰਥ ਦਾ ਮਸਲਾ ਮੰਨਿਆ ਕਿ ਤੁਸੀਂ ਹਰ ਪ੍ਰੀਤ ਸਿੰਘ ਦੇ ਉੱਤੇ ਕੋਈ ਨਾ ਕੋਈ ਆਬਜੈਕਸ਼ਨ ਲਾਤਾ ਤੇ ਜਥੇਦਾਰ ਗਿਆਨੀ ਰغبੀਰ ਸਿੰਘ ਜੀ ਉਹਨਾਂ ਦਾ ਕਸੂਰ ਕੀ ਸੀ ਦੱਸੋ ਦੱਸ ਕਿਸੇ 'ਚ ਗਲਤੀ ਕੱਢ ਕੇ ਕਿਸੇ 'ਚ ਕਸੂਰ ਦੱਸ ਕੇ ਤੇ ਉਹਨੂੰ ਸੇਵਾ ਤੋਂ ਮੁਕਤ ਕੀਤਾ ਜਾ ਸਕਦਾ ਪਰ ਬਿਨਾਂ ਕਸੂਰੋ ਕਿਸੇ ਨੂੰ ਪਰੇ ਕਰ ਦੇਣਾ ਹੁਣ ਰਾਤ ਨੂੰ 2:30 ਵਜੇ ਤਾਂ ਦਸਤਾਰ ਦੇਤੀ ਤਾਜ ਪੋਛੀ ਤੇ ਹੋ ਗਈ ਤੇ ਜਦਨ ਲਾਉਣਾ ਗੱਦੀ ਤੋਂ ਉਧਰ ਪਤਾ ਹੀ ਨਹੀਂ ਲੱਗਣਾ ਜਦ ਕੇ ਮੇਰੇ ਹਿਸਾਬ ਨਾਲ ਜਦੋਂ ਤੁਸੀਂ ਕਿਸੇ ਨੂੰ ਸੇਵਾ ਦਿੰਦੇ ਹੋ ਪਹਿਲਾਂ ਉਹਦੀ ਸੇਵਾ ਵੇਖੋ ਉਹ ਚੰਗੇ ਤਰੀਕੇ ਨਾਲ ਸੇਵਾ ਕਰਕੇ ਜਾਂਦਾ ਫਿਰ ਕੌਮ ਉਹਦੇ ਗੱਲ 'ਚ ਲੋਈਆਂ ਪਾਵੇ ਕੌਮ ਸਰੋਪੇ ਪਾਵੇ ਕੌਮ ਦਸ਼ਾਲੇ ਪਾਵੇ ਇਹ ਤੇ ਗੱਲ ਬਣਦੀ ਵੇਖੀ ਇੱਥੇ ਆਉਂਦਿਆਂ ਦੇ ਸਰੋਪੇ ਪੈ ਜਾਂਦੇ ਤੇ ਜਾਣ ਲੱਗਿਆਂ ਉਹੀ ਤੋਰ ਦਿੰਦੇ ਘਰ ਨੂੰ ਪਰਨਾ ਫੜ ਕੇ ਜਥੇਦਾਰ ਦੀ ਪਾਵਰ ਬੜੀ ਵੱਡੀ ਪਾਵਰ ਹੈ ਸਾਡਾ ਤੁਹਾਡਾ ਸਮਾਂ ਜਿਹੜਾ ਉਹ ਅਨਾਉਂਸ ਹੋ ਸਕਦਾ ਮੈਂ ਕਿਤੇ ਤੇ ਪਰ ਇੱਕੋ ਇੱਕ ਸਾਡੀ ਕੌਮ ਦਾ ਜਥੇਦਾਰ ਹੈ ਜਿਹਦਾ ਸਮਾਂ ਕੋਈ ਬੰਦਾ ਨਿਸ਼ਚਿਤ ਨਹੀਂ ਕਰ ਸਕਦਾ ਵੀ ਇਹ ਕਿੰਨਾ ਸਮਾਂ ਬੋਲਣਗੇ ਕਿਉਂਕਿ ਜਥੇਦਾਰ ਨੇ ਕੌਮ ਨੂੰ ਸਮਾਂ ਦੇਣਾ ਪਰ ਇਥੇ ਤੇ 26 ਦਿਨਾਂ ਚ ਤਿੰਨ ਜਥੇਦਾਰ ਹੀ ਬਦਲ ਦਿੱਤੇ ਸਮਾਂ ਤੇ ਕਿ ਪਾਸੇ ਰਿਹਾ ਸਾਡੀ ਕੌਮ ਦਾ ਜਥੇਦਾਰ ਬਾਬਾ ਅਕਾਲੀ ਫੂਲਾ ਸਿੰਘ ਜੀ ਨਿਹੰਗ ਵਰਗੇ ਹੋਣੇ ਚਾਹੀਦੇ ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂ ਕੇ 1985-86 ਵਿੱਚ ਜਥੇਦਾਰ ਸੀ ਸਮੇਤ ਸੈਣੀ ਨੇ ਉਹਨੂੰ ਇੱਕ ਵਾਰੀ ਗ੍ਰਿਫਤਾਰ ਕਰਕੇ ਕਹਿੰਦਾ ਕਿਰਪਾਨ ਲਾ ਦੇ ਜਥੇਦਾਰ ਨੇ ਪਹਿਲਾਂ ਨਿਮਰਤਾ ਵਿੱਚ ਕਿਹਾ ਕਹਿੰਦਾ ਜੀ ਇਹ ਸਾਡਾ ਅੰਗ ਹੈ ਇਹ ਸ਼ਸਤਰ ਹੈ ਇਹ ਬਾਜਾਂ ਵਾਲੇ ਦੀ ਦੇਣ ਹੈ ਇਹ ਸਰੀਰ ਤੋਂ ਪਰੇ ਨਹੀਂ ਕੀਤਾ ਜਾ ਸਕਦਾ ਉਹਨੇ ਪੁਲਿਸ ਵਾਲੀ ਬੋਲੀ ਬੋਲੀ ਮੱਥੇ ਤੇ ਧੂੜੀ ਪਾ ਕੇ ਕਹਿੰਦਾ ਮੈਂ ਤੈਨੂੰ ਕਹਿੰਦਾ ਕਿਰਪਾਨ ਲਾ ਦੇ ਉਹਨੇ ਵੱਟ ਕੇ ਥੱਪੜ ਮਾਰਿਆ ਉਹ ਕਹਿੰਦਾ ਮੈਂ ਕੌਣ ਦਾ ਜਥੇਦਾਰ ਤੂੰ ਮੈਨੂੰ ਕਹਿੰਦਾ ਕਿਰਪਾਨ ਲਾ ਦੇ ਜੇ ਜਥੇਦਾਰ ਨੇ ਕਿਰਪਾਨ ਲਾਤੀ ਤੇ ਪਿਛੇ ਕੌਮ ਦਾ ਕੀ ਬਣੂ ਪਰ ਅਫਸੋਸ ਕਿ ਅੱਜ ਕੀ ਹੋ ਰਿਹਾ ਭਾਈ ਕਿ ਜਿਸ ਜਥੇਦਾਰ ਨੇ ਆਪਣੇ ਸਿਰ ਦੇ ਉੱਤੇ ਇਹ ਤਾਜ ਪੋਛੀ ਵਾਲੀ ਦਸਤਾਰ ਲੈਣੀ ਸੀ ਉਹਨੇ ਇਹ ਵੀ ਨਹੀਂ ਕਿਹਾ ਦਸਤਾਰ ਰੱਖਣ ਵਾਲਿਆਂ ਨੂੰ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਤੇ ਹੋ ਲੈਣ ਦਿਓ ਪੰਥ ਤੇ ਆ ਲੈਣ ਦਿਓ ਗ੍ਰੰਥ ਤੇ ਆ ਲੈਣ ਦਿਓ ਇਹਦੀ ਹਜ਼ੂਰੀ ਤੋਂ ਬਿਗਾਰ ਕੰਮ ਪੂਰਾ ਕਿਹੜਾ ਜੀ ਇੱਕ ਵਾਰੀ ਕਹਿ ਦਿਓ ਸਤਨਾਮ ਤਨ ਗੁਰੂ ਗੋਬਿੰਦ ਸਿੰਘ ਮਹਾਰਾ ਸੱਤਾ ਪਾਤਸ਼ਾ ਅੱਜ ਜਾਂਦਿਆਂ ਨੇ ਟਰਾਲੀਆਂ ਪਰ ਪਰ ਕੇ ਆਨੰਦਪੁਰ ਸਾਹਿਬ ਨੂੰ ਮੈਂ ਨਾਲ ਦੀ ਨਾਲ ਬੇਨਤੀ ਕਰਕੇ ਆਪਣੇ ਟਿਕਾਣੇ ਤੇ ਜਾਣਾ ਚਾਹੁੰਦਾ ਕਿ ਬਾਜਾਂ ਵਾਲੇ ਬਾਪੂ ਨੇ ਨੀਰੀ ਰੰਗਾ ਦੀ ਹੋਲੀ ਨਹੀਂ ਖੱਡੀ ਉਹਨੇ ਆਪਣੇ ਪਰਿਵਾਰ ਦਾ ਲਹੂ ਵੀ ਡੋਲਿਆ ਇੱਕ ਵਾਰੀ ਕਹ ਦੂ ਸਤਿਨਾਮ ਸ੍ਰੀ ਵਾਹਿਗੁਰੂ ਨੀਰੀ ਰੰਗਾ ਦੀ ਬਾਤ ਨਹੀਂ ਹੈ ਮਾਤਾ ਗੁਜਰੀ ਨੇ ਆਪਣੇ ਪਰਿਵਾਰ ਦਾ ਇੰਨਾ ਲਹੂ ਡੋਲਿਆ ਕਿ ਦੁਨੀਆਂ ਦੀ ਮਾਂ ਕੋਈ ਉਹਨਾਂ ਪਾਣੀ ਨਹੀਂ ਪਲਾ ਸਕਦੀ ਦੁਨੀਆ ਦੀ ਮਾਂ ਕੋਈ ਉਹ ਨਾ ਪਾਣੀ ਨਹੀਂ ਪਿਲਾ ਸਕਦੀ ਤੁਹਾਡੇ ਵਿਹੜੇ ਵਿੱਚ ਵਿਆਹ ਦਾ ਟੈਂਟ ਲੱਗਾ ਹੋਵੇ ਤੇ ਦੂਜਾ ਤੀਜਾ ਆਣ ਕੇ ਕੋਈ ਰੰਝ ਪਾ ਦੇਵੇ ਕਿਦਾਂ ਦਾ ਲੱਗੂਗਾ ਜੀ ਤੁਹਾਨੂੰ ਚੰਗਾ ਲੱਗੂ ਕੋ ਮਾੜਾ ਲੱਗੂ ਬੋਲ ਕੇ ਦੱਸੋ ਮਾੜਾ ਲੱਗੂ ਨਾ ਜੀ ਤਾਂ ਜਿੱਥੇ ਹੋਲੇ ਮਹੱਲੇ ਦੇ ਦਿਨ ਬਾਜਾਂ ਵਾਲੇ ਪਾਤਸ਼ਾਹ ਦੇ ਘਰ ਦੇ ਵਿੱਚ ਚੱਲਦੇ ਨੇ ਇਹ ਖੁਸ਼ੀਆਂ ਦਾ ਪ੍ਰਤੀਕ ਤੇ ਚੜ੍ਹਦੀ ਕਲਾ ਦਾ ਹੋਲਾ ਮਹੱਲਾ ਤੇ ਉੱਥੇ ਜਾਂ ਜਥੇਦਾਰੀਆਂ ਵਾਲਾ ਪਰ ਰੰਝ ਪਾ ਕੇ ਵਿੱਚ ਬਹਿ ਗਏ 10 ਦਿਨ ਅਟਕ ਕੇ ਵੀ ਇਹ ਕੰਮ ਹੋ ਸਕਦਾ ਸੀ ਜ਼ਖੀਨ ਗਰ ਦੱਸ ਦੇ ਨਾ ਹਟਕੇ ਵੀ ਇਹ ਕੰਮ ਹੋ ਸਕਦਾ ਸੀ ਫਿਰ ਸਾਨੂੰ ਕਹਦੇ ਹੱਕ ਦਿੱਤਾ ਕਿ ਅਸੀਂ ਗੁਰੂ ਘਰ ਦੇ ਵਿੱਚ ਜਾ ਕੇ ਰੰਝ ਪਾਈਏ ਬਾਈ ਇਹ ਵਿਚਾਰ ਨਹੀਂ ਆਉਣੀਆਂ ਗੱਲਾਂ ਸਿੱਖਾਂ ਨੂੰ ਜਿੰਨੀ ਦੇਰ ਤੱਕ ਤੁਸੀਂ ਨਹੀਂ ਜਾਗਦੇ ਇੱਕ ਵਾਰੀ ਰਲ ਕੇ ਕਹੋ ਸਤਨਾਮ ਵਾਹਿਗੁਰੂ